ਪੰਜਾਬ ਹੈਲਥ ਸਿਸਟਮ ਦੇ ਅਧਿਕਾਰੀਆਂ ਵੱਲੋਂ ਬੜੇ ਬੜੀਆਂ ਡੀਂਗਾਂ ਮਾਰੀਆਂ ਜਾਂਦੀਆਂ, ਬੜੇ ਬੜੇ ਦਾਅਵੇ ਕੀਤੇ ਜਾਂਦੇ ਆ ਕਿ ਸੂਬੇ ਦੇ ਹਰੇਕ ਹਸਪਤਾਲ ਨੂੰ ਹਰੇਕ ਸੁਵਿਧਾ ਨਾਲ ਲੈਸ ਕੀਤਾ ਗਿਆ ਹੈ। ਕਿੰਨਾ ਕੁ ਲੈਸ ਕੀਤਾ ਗਿਆ ਹੈ, ਇਹ ਤਾਂ ਉੱਥੇ ਜਾ ਕੇ ਪਤਾ ਲੱਗਦਾ ਹੈ। ਇੱਕ ਮਾਮਲਾ ਆਇਆ ਪਠਾਨਕੋਟ ਦਾ ਜ਼ਿਲ੍ਹਾ ਹਸਪੀਟਲ ਦਾ, ਜਿੱਥੇ ਰਾਤ ਸਮੇਂ ਜੰਮੂ ਹਾਈਵੇ ਉੱਪਰ ਇੱਕ ਐਕਸੀਡੈਂਟ ਹੋ ਜਾਂਦਾ ਹੈ। ਕਾਰ ਵੱਲੋਂ ਇੱਕ ਵਿਅਕਤੀ ਨੂੰ ਫੇਟ ਮਾਰ ਦਿੱਤੀ ਜਾਂਦੀ ਹੈ, ਜਿਸ ਨੂੰ ਚੁੱਕ ਕੇ ਲੋਕ ਹਸਪਤਾਲ ਲੈ ਜਾਂਦੇ ਹਨ। ਉੱਥੇ ਪੂਰੀਆਂ ਸੁਵਿਧਾ ਨਾ ਹੋਣ ਕਾਰਨ ਮਰੀਜ਼ ਦੇ ਕੀ ਹਾਲਤ ਬਣੇ ਹੋਏ ਨੇ, ਆਹ ਤੁਹਾਨੂੰ ਦਿਖਾਉਂਦੇ ਹਾਂ। ਜਿਹੜੇ ਵਿਅਕਤੀ ਨੂੰ ਚੁੱਕ ਕੇ ਲੈ ਗਏ ਤੇ ਉਹਨਾਂ ਵੱਲੋਂ ਇੱਕ ਵੀਡੀਓ ਵਾਇਰਲ ਕੀਤਾ ਗਿਆ ਹੈ, ਜਿਸ ਵਿੱਚ ਦਿਖਾਇਆ ਗਿਆ ਹਾਲਤ ਦੇ ਕੀ ਹਾਲਤ ਬਣੇ ਨੇ, ਕਿ ਹਸਪਤਾਲ ਵਿੱਚ ਕਿੰਨੀਆਂ ਕੁ ਸੁੱਖ ਸੁਵਿਧਾ ਨੇ, ਕੀ ਡਾਕਟਰ ਕਿ- ਪੂਰੀ ਤਰ੍ਹਾਂ ਮਰੀਜ਼ਾਂ ਨੂੰ ਜਾਂਚ ਕਰਦੇ ਨੇ, ਕੀ ਕਰਦੇ ਨਹੀਂ ਕਰਦੇ। ਇਸ ਸੰਬੰਧੀ ਜਦੋਂ ਐਸਐਮਓ ਨਾਲ ਗੱਲਬਾਤ ਕੀਤੀ ਗਈ, ਉਹ ਤੁਹਾਨੂੰ ਸੁਣਾਉਂਦੇ ਆ ਕੀ ਆ ਸਾਰਾ ਮਾਮਲਾ।
ਸਾਰਾ ਹਸਪੀਟਲ ਖਾਲੀ ਹੈ ਬਿਲਕੁਲ। ਤੇ ਦੇ ਹੈ ਵੀਰ ਭਰਾ ਜਿਨ੍ਹਾਂ ਨੇ ਚੁੱਕਿਆ ਹੀ ਇਹਨਾਂ ਨੂੰ। ਇਹ ਦੇਖੋ, ਕੋਈ ਵੀ ਇਸ ਡਾਕਟਰ।
ਸਿਵਲ ਹਸਪੀਟਲ ਦੀ ਐਮਰਜੈਂਸੀ 'ਚ ਕੱਲ੍ਹ ਰਾਤ ਨੂੰ ਇੱਕ ਪੇਸ਼ੈਂਟ ਰੋਡ ਸਾਈਡ ਐਕਸੀਡੈਂਟ ਨਾਲ ਆਇਆ ਸੀਗਾ, ਜਿਹੜਾ ਕਿ ਅਨਨੋਨ ਸੀਗਾ, ਜਿਹਦਾ ਕੋਈ ਪਤਾ ਨਹੀਂ ਲੱਗ ਰਿਹਾ ਸੀਗਾ ਕਿ ਕੌਣ ਹੈਗਾ ਇਹ। ਪੇਸ਼ੈਂਟ ਦੇ ਹੈੱਡ ਇੰਜਰੀ ਬਹੁਤ ਜ਼ਿਆਦਾ ਸੀਗੀ, ਹੈੱਡ ਇੰਜਰੀ ਨਾਲ ਸਫਰ ਕਰ ਰਿਹਾ ਸੀਗਾ ਅਤੇ ਉਹਨੂੰ ਨਿਊਰੋ ਸਰਜਨ ਦੀ ਲੋੜ ਸੀਗੀ ਅਤੇ ਵੈਂਟੀਲੇਟਰ ਦੀ ਲੋੜ ਸੀਗੀ, ਅਤੇ ਸਾਡੇ ਸਿਵਲ ਹਸਪੀਟਲ ਵਿੱਚ ਇਹ ਦੋਨੇ ਹੀ ਜਿਹੜੀਆਂ ਚੀਜ਼ਾਂ ਹੈਗੀਆਂ ਅਵੇਲੇਬਲ ਨਹੀਂ ਹੈਗੀਆਂ। ਇਸ ਕਰਕੇ ਪੇਸ਼ੈਂਟ ਨੂੰ ਹਾਇਰ ਸੈਂਟਰ ਜਾਣ ਦੀ ਜਿਹੜੀ ਹੈਗੀ ਆ, ਪੁਲਿਸ ਨੂੰ ਵੀ ਇਨਫੋਰਮ ਕੀਤਾ ਸੀਗਾ ਅਤੇ ਜਿਹੜੇ ਉਹਦੇ ਨਾਲ ਆਏ ਸੀਗੇ, ਜਿਹੜੇ ਉਹਨੂੰ ਕੈਰੀ ਕਰ ਰਹੇ ਸੀਗੇ, ਉਹਨਾਂ ਨੂੰ ਵੀ ਇਨਫੋਰਮ ਕਰਤਾ ਸੀਗਾ। ਅਲਟੀਮੇਟਲੀ ਪੇਸ਼ੈਂਟ ਜਿਹੜਾ ਹੈਗਾ ਆ, ਉਹ ਅਮਨਦੀਪ ਹਸਪੀਟਲ ਸ਼ਿਫਟ ਹੋ ਗਿਆ ਸੀ।